ਬਿਲਗਾ ਪੁਲਿਸ ਨੇ ਦੋ ਮੋਟਰ ਸਾਇਕਲ ਚੋਰਾਂ ਸਮੇਤ ਇੱਕ ਨਸ਼ੇੜੀ ਫੜਿਆ। ਬਿਲਗਾ ਪੁਲਿਸ ਵੱਲੋਂ ਨਸ਼ਿਆਂ ਅਤੇ ਚੋਰੀ ਦੀਆਂ ਵਾਰਦਾਤਾਂ ਨੂੰ ਰੋਕਣ ਲਈ ਛੇੜੀ ਮੁਹਿੰਮ ਤਹਿਤ ਦੋ ਮੋਟਰ ਸਾਇਕਲ ਚੋਰਾਂ ਸਮੇਤ ਇੱਕ ਨਸ਼ਾ ਪੀਣ ਵਾਲੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਏਐਸਆਈ ਵਿਜੇ ਕੁਮਾਰ ਨੇ ਦੱਸਿਆ ਕਿ ਸਲੀਮ ਪੁੱਤਰ ਲੁਬਾਇਆ ਵਾਸੀ ਤੀਆਂ ਵਾਲਾ ਚੌਂਕ ਪੱਤੀ ਨੀਲੋਵਾਲ ਬਿਲਗਾ ਨੇ ਮੋਟਰ ਸਾਈਕਲ ਚੋਰੀ ਹੋਣ ਦੀ ਸ਼ਿਕਾਇਤ ਦਰਜ ਕਰਵਾਈ ਸੀ, ਜਿਸ ਤੇ ਪੁਲਿਸ ਨੇ ਹਰਕਤ ਵਿੱਚ ਆਉਂਦਿਆਂ ਦੋ ਨੌਜਵਾਨਾਂ ਨੂੰ ਪੁੱਛਗਿੱਛ ਲਈ ਥਾਣੇ ਲਿਆਂਦਾ ਤਾਂ ਉਹਨਾਂ ਮੰਨਿਆ ਕਿ ਮੋਟਰਸਾਈਕਲ ਉਹਨਾਂ ਨੇ ਹੀ ਚੋਰੀ ਕੀਤਾ ਹੈ। ਵਿਜੇ ਕੁਮਾਰ ਨੇ ਹੋਰ ਦੱਸਿਆ ਕਿ ਜਦੋਂ ਹੋਰ ਡੂੰਘਾਈ ਨਾਲ ਜਾਂਚ ਕੀਤੀ ਤਾਂ ਉਹਨਾਂ ਦੇ ਕੋਲੋਂ ਦੋ ਹੋਰ ਮੋਟਰਸਾਈਕਲ ਚੋਰੀ ਦੇ ਬਰਾਮਦ ਹੋਏ, ਜਿਹੜਾ ਇੱਕ ਗੁੜ ਮੰਡੀ ਲੁਧਿਆਣਾ ਤੋਂ ਚੋਰੀ ਕੀਤਾ ਤੇ ਇੱਕ ਬਿਲਗੇ ਤੋਂ ਚੋਰੀ ਕੀਤਾ ਸੀ। ਵਿਜੇ ਕੁਮਾਰ ਨੇ ਦੱਸਿਆ ਕਿ ਐਸਆਈ ਕੁਲਵਿੰਦਰ ਸਿੰਘ ਨੇ ਦਾਣਾ ਮੰਡੀ ਪ੍ਰਤਾਪਪੁਰਾ ਵਿਖੇ ਦੌਰਾਨੇ ਗਸ਼ਤ ਇੱਕ ਵਿਅਕਤੀ ਨੂੰ ਨਸ਼ਾ ਪੀਂਦੇ ਹੋਏ ਗ੍ਰਿਫਤਾਰ ਕੀਤਾ ਹੈ, ਜਿਸ ਕੋਲੋਂ ਇੱਕ ਲਾਈਟਰ, ਦਸ ਰੁਪਏ ਦਾ ਸੜਿਆ ਨੋਟ ਅਤੇ ਇੱਕ ਨਲਪੀ ਬਰਾਮਦ ਕੀਤੀ ਹੈ। ਤਿੰਨਾਂ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਕਿਹਾ ਕਿ ਜੇ ਕੋਈ ਨਸ਼ਾ ਖਰੀਦਦਾ ਜਾਂ ਕਰਦਾ ਹੋਇਆ ਫੜ ਹੋ ਜਾਵੇ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਪੱਤਰਕਾਰ ਜਗਜੀਤ ਸਿੰਘ ਭੱਟੀ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ।
ਥਾਣੇਦਾਰ ਸਾਹਿਬ, ਜੋ ਦੋ ਵਿਅਕਤੀ ਫੜੇ ਆ, ਕੀ ਮਾਮਲਾ ਸਾਰਾ?
ਕੱਲ ਮਿਤੀ ਛੇ ਛੇ ਵੀਹ ਸੌ ਪੱਚੀ ਨੂੰ ਅਹ, ਦੋ ਦੋਸ਼ੀ ਮਨਪ੍ਰੀਤ ਸਿੰਘ ਉਰਫ ਮਨੀ ਪੁੱਤਰ ਬਲਵੀਰ ਸਿੰਘ ਅਤੇ ਲਲਿਤ ਕੁਮਾਰ ਉਰਫ ਲੱਲੀ ਸਨ of Joginderpal ਵਾਸੀ ਪੱਤੀ ਨੀਲੋਵਾਲ, ਥਾਣਾ ਬਿਲਗਾ, ਜਿਨ੍ਹਾਂ ਨੇ ਮਿਤੀ ਚਾਰ ਛੇ ਪੱਚੀ ਨੂੰ ਇੱਕ ਮੋਟਰਸਾਈਕਲ ਸਪਲੈਂਡਰ P B zero ਅੱਠ C H ਤਰਵੰਜਾ ਗਿਆਰਾਂ ਤੀਆਂ ਵਾਲੇ ਚੌਕ ਬਿਲਗਾ ਤੋਂ ਚੋਰੀ ਕੀਤਾ ਸੀਗਾ, ਜੋ ਇਹ ਕੱਲ ਕਾਬੂ ਕੀਤੇ ਤੇ ਇਹਨਾਂ ਦੇ ਕੋਲੋਂ ਇੱਕ ਮੋਟਰਸਾਈਕਲ ਜਿਹੜਾ ਚੋਰੀ ਕੀਤਾ ਉਹ ਬਰਾਮਦ ਕੀਤਾ ਗਿਆ। ਜੋ ਇਹਨਾਂ ਦੇ ਨਾਲ ਥੋੜ੍ਹਾ ਜਿਹਾ ਸਖਤੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਗਈ, ਜੋ ਇਹਨਾਂ ਨੇ ਦੌਰਾਨੇ ਪੁੱਛਗਿੱਛ ਦੋ ਮੋਟਰਸਾਈਕਲ ਹੋਰ, ਇੱਕ ਲੁਧਿਆਣਾ ਗੁੜ ਮੰਡੀ ਤੋਂ ਤੇ ਇੱਕ ਬਿਲਗੇ ਤੋਂ ਚੋਰੀ ਕੀਤਾ ਸੀਗਾ ਪਿਛਲੇ ਕੁਝ ਸਮੇਂ ਤੋਂ, ਉਹ ਵੀ ਇਹਨਾਂ ਦੇ ਕੋਲੋਂ ਬਰਾਮਦ ਕੀਤੇ ਗਏ।
ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈ?
ਇਹਨਾਂ ਦੇ ਪਹਿਲੇ ਜਿਹੜੇ ਮੁਕੱਦਮੇ ਉਹ ਅਹ, ਰਿਕਾਰਡ ਪੜਤਾਲ ਕਰ ਰਹੇ ਆ, ਜੋ ਵੀ ਸਾਹਮਣੇ ਡਿਟੇਲ ਆਏਗੀ ਤੇ ਆਪਾਂ ਨੂੰ ਦੱਸਿਆ ਜਾਵੇਗਾ।
ਸਰ, ਕੋਈ ਛੱਪੜ 'ਚੋਂ ਵੀ ਮੋਟਰਸਾਈਕਲ ਕੱਢਿਆ ਕੋਈ? ਛੱਪੜ 'ਚ ਵੀ ਡਿੱਗਿਆ ਸੀ?
ਇੱਕ ਇੱਕ ਮੋਟਰ ਦੋ ਮੋਟਰਸਾਈਕਲ ਸੀਗੇ ਨਹੀਂ, ਇੱਕ ਛੱਪੜ ਦੇ ਵਿੱਚ ਸਿੱਟਿਆ ਸੀ, ਇੱਕ ਝਾੜੀਆਂ ਦੇ ਵਿੱਚ ਸੀਗਾ।
ਇਹਨਾਂ ਪਿਛੋਕੜ ਕੀ ਆ ਸਰ?
ਪਿਛੋਕੜ ਇਹ ਨਸ਼ਾ ਕਰਦੇ ਆ, ਨਸ਼ੇ ਦੀ ਪੂਰਤੀ ਲਈ ਚੋਰੀਆਂ ਕਰਦੇ ਆ, ਫਿਰ ਆਪਣੇ ਜਿਹੜੀ ਲਤ ਨੂੰ ਪੂਰੀ ਕਰਦੇ ਆ।
ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਇਹਨਾਂ ਤੇ?
ਹੋਰ ਰਿਕਾਰਡ ਪੜਤਾਲ ਕੀਤੀ ਜਾ ਰਹੀ ਹੈ।